ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ SATPAL Singh GiLL ਲੌਂਗੋ ਦੇਵਾ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਪੰਜਾਬ ਦੀ ਨੌਜਵਾਨੀ ਨੂੰ ਜਦੋਂ ਆਵਾਜ਼ ਮਾਰੀ ਜਾਂਦੀ ਆ, ਕਿਸੇ ਵੀ ਮੁੱਦੇ ਦੇ ਉੱਤੇ ਆਵਾਜ਼ ਮਾਰੀ ਜਾਂਦੀ ਆ ਤੇ ਨੌਜਵਾਨੀ ਆਉਂਦੀ ਆ, ਕਿਉਂਕਿ ਇੱਕ ਦਰਦ ਹੁੰਦਾ, ਇੱਕ ਉਮਰ ਹੁੰਦੀ ਆ, ਇੱਕ ਜੋਸ਼ ਹੁੰਦਾ। ਸਰਦਾਰ ਕਪੂਰ ਸਿੰਘ ਕਿਹਾ ਕਰਦੇ ਸਨ ਕਿ ਦਰੀਆਂ ਤੇ ਬੈਠਣ ਵਾਲਿਆਂ ਨੇ ਵਫਾਦਾਰੀ ਛੱਡੀ ਨਹੀਂ ਤੇ ਸਟੇਜਾਂ ਤੇ ਬੈਠਣ ਵਾਲਿਆਂ ਨੇ ਵਫਾਦਾਰੀ ਕਦੇ ਕੀਤੀ ਨਹੀਂ। ਜਿਹੜੇ ਥੱਲੇ ਦਰੀਆਂ ਵਿਛਾਉਣ ਵਾਲੇ, ਦਰੀਆਂ ਤੇ ਬੈਠਣ ਵਾਲੇ, ਉਹ ਹਮੇਸ਼ਾ ਹੀ ਵਫਾਦਾਰ ਰਹੇ। ਜੇ ਉਹਨਾਂ ਤੋਂ ਜਾਨ ਵੀ ਮੰਗੀ ਗਈ, ਉਹਨਾਂ ਨੇ ਜਾਨ ਵੀ ਵਾਰ ਦਿੱਤੀ, ਵਫਾਦਾਰੀ ਨਹੀਂ ਛੱਡੀ। ਪਰ ਸਟੇਜਾਂ ਤੇ ਬੈਠਣ ਵਾਲਿਆਂ ਲੀਡਰਾਂ ਨੇ ਕਦੇ ਵੀ ਵਫਾ ਨਹੀਂ ਕੀਤੀ, ਨਾ ਪੰਜਾਬ ਨਾਲ ਕੀਤੀ, ਨਾ ਆਪਦੀ ਕੌਮ ਨਾਲ ਕੀਤੀ ਤੇ ਨਾ ਆਪਦੇ ਖਿੱਤੇ ਨਾਲ। ਤੇ ਨੌਜਵਾਨੀ ਜਦੋਂ ਇੱਕ ਨਿਸ਼ਾਨਾ ਹੁੰਦਾ, ਇੱਕ ਰਾਹ ਹੁੰਦਾ, ਇੱਕੋ ਦੁੱਖ ਹੁੰਦਾ, ਜਦੋਂ ਉਹ ਪੱਲੇ 'ਚ ਬੰਨ੍ਹ ਕੇ ਦੁੱਖ ਨੂੰ ਤੁਰਦੀ ਆ ਤੇ ਇੱਕੋ ਨਿਸ਼ਾਨਾ ਲੈ ਕੇ ਤੁਰਦੀ ਆ, ਇੱਕੋ ਮਿਸ਼ਨ ਲੈ ਕੇ ਨੌਜਵਾਨ ਇਕੱਠੇ ਤੁਰਦੇ ਆ, ਫਿਰ ਉਹਨਾਂ ਦੇ ਵਿੱਚ ਇੱਕ ਕਿਹੜਾ ਬੀਜ ਆ ਜਿਹੜਾ ਉਹ ਸਿੱਟਿਆ ਜਾਂਦਾ, ਜਿਹਦੇ ਵਿੱਚ ਉਹ ਨਫ਼ਰਤ ਦਾ ਸ਼ਿਕਾਰ ਹੋ ਕੇ ਆਪਣਿਆਂ ਹੱਥੋਂ ਆਪਣਿਆਂ ਦੇ ਹੀ ਗਾਟੇ ਲਾਹੁੰਦੇ ਆ। ਕਿਉਂਕਿ ਪਿਛਲਾ ਇਤਿਹਾਸ ਸਾਰਾ ਫਰੋਲ ਕੇ ਜਦੋਂ ਦੇਖਦੇ ਹਾਂ ਅਸੀਂ, ਬਹੁਤ ਕੁਝ ਸਾਨੂੰ ਜਦੋਂ ਅਸੀਂ ਪੜ੍ਹਦੇ ਹਾਂ, ਨਵੀਆਂ ਤੋਂ ਨਵੀਆਂ ਚੀਜ਼ਾਂ ਮਿਲਦੀਆਂ। ਜਿਵੇਂ ਪੰਜਾਬ ਦੀ ਵੰਡ ਵੱਖਰੀ ਆ, ਹਿੰਦੁਸਤਾਨ ਦੀ ਵੰਡ ਵੱਖਰੀ ਲਿਖੀ ਗਈ। ਜਦੋਂ ਆਹ ਕਿਤਾਬ ਤੁਸੀਂ ਜ਼ਰੂਰ ਪੜ੍ਹਿਓ ਜੇ ਕੋਈ ਪੜ੍ਹ ਸਕਦਾ ਹੋਇਆ। ਤੇ ਵੀਰੋ, ਜਦੋਂ ਅਸੀਂ ਕਿਤਾਬਾਂ ਪੜ੍ਹਦੇ ਹਾਂ, ਇਹਦੇ ਵਿੱਚੋਂ ਸਾਨੂੰ ਬੜੀ ਜਾਣਕਾਰੀ ਇਹੋ ਜਿਹੀ ਮਿਲਦੀ ਹੈ, ਕਿਉਂਕਿ ਜਾਣਕਾਰੀ ਦੋ ਤਰ੍ਹਾਂ ਦੀ ਹੁੰਦੀ ਆ। ਇੱਕ ਪੱਖ 'ਚ ਹੁੰਦੀ ਹੈ, ਕਈ ਵਾਰੀ 50% ਪੱਖ 'ਚ ਹੁੰਦੀ ਹੈ, 50% ਵਿਰੋਧ 'ਚ ਹੁੰਦੀ ਹੈ, 50% ਪੋਜ਼ੀਟਿਵ ਹੁੰਦੀ ਹੈ, 50% ਨੈਗੇਟਿਵ ਹੁੰਦੀ ਹੈ। ਪਰ ਜਿਹੜਾ ਪੜ੍ਹਨ ਵਾਲਾ ਮਨੁੱਖ ਹੈ ਜਾਂ ਜਿਹੜਾ ਉਹਦੇ ਤੇ ਰਿਸਰਚ ਕਰਨ ਵਾਲਾ ਮਨੁੱਖ ਹੈ, ਉਹ ਜਿਸ ਦੇ ਉੱਤੇ ਗੱਲ ਲਿਖੀ ਜਾਂਦੀ ਹੈ ਉਹਦੀ ਸ਼ਖਸੀਅਤ ਤੇ ਜਾਂ ਜਿਹੜੀ ਉਸ ਵੇਲੇ ਦੀ ਵਾਰਤਾਲਾਪ, ਜੋ ਵੀ ਕੁਝ ਵਾਪਰਿਆ ਹੁੰਦਾ ਹੈ, ਉਸ ਦੇ ਮੁਤਾਬਕ ਆਪਾਂ ਆਪਣੇ ਮੁਤਾਬਕ ਉਹਦਾ ਫੈਸਲਾ ਕੱਢ ਲੈਂਦੇ ਹਾਂ, ਜੋ ਕਿ ਹਮੇਸ਼ਾ ਠੀਕ ਮੰਨਿਆ ਜਾਂਦਾ। ਜਿਵੇਂ ਮਿਸਾਲ ਦੇ ਤੌਰ ਤੇ ਸਰਦਾਰ ਭਗਤ ਸਿੰਘ ਦੀ ਫਾਂਸੀ ਦੇ ਬਾਰੇ 50% ਨੇ ਕੁਝ ਹੋਰ ਲਿਖਿਆ, 50 ਨੇ ਕੁਝ ਹੋਰ ਲਿਖਿਆ, ਪਰ ਜਿਨ੍ਹਾਂ ਲੋਕਾਂ ਨੇ ਨਿਰਣੇ ਕਰਨਾ ਹੁੰਦਾ ਉਹ ਭਗਤ ਸਿੰਘ ਦੀ ਸ਼ਖਸੀਅਤ ਨੂੰ ਦੇਖਦੇ ਆ, ਤੇ ਸ਼ਖਸੀਅਤ ਦੇ ਮੁਤਾਬਕ ਜੋ ਤੁਸੀਂ ਨਿਰਣਾ ਲੈ ਸਕਦੇ ਹੋ ਉਹੀ ਸਹੀ ਹੁੰਦਾ। ਹੁਣ ਪਹਿਲਾਂ ਵੀਰੋ ਇੱਕ ਵੀਡੀਓ ਤੁਹਾਨੂੰ ਮੈਂ ਸੁਣਾਉਣਾ, ਫਿਰ ਇੱਕ ਹੋਰ ਵੀਡੀਓ ਸੁਣਾਉਂਗਾ, ਫਿਰ ਇੱਕ ਰਿਕਾਰਡਿੰਗ, ਫਿਰ ਜੇ ਵੀਡੀਓ ਲੰਬੀ ਹੋਈ ਫਿਰ ਆਪਾਂ ਕੱਲ੍ਹ ਨੂੰ ਕਰ ਲਾਂਗੇ। ਆਹ ਵੀਡੀਓ ਕਿਉਂਕਿ ਇਹ ਉਸ ਵੇਲੇ ਦੇ ਸੰਤਾਂ ਦੇ ਖੱਬੇ ਸੱਜੇ ਬੈਠਣ ਵਾਲੇ ਨੌਜਵਾਨ ਸਨ। ਸੰਤਾਂ ਦੀ ਸੋਚ ਨੂੰ ਲੈ ਕੇ ਉਸ ਤੋਂ ਬਾਅਦ ਚ ਮੈਦਾਨ ਵਿੱਚ ਨਿੱਤਰੇ, ਪਰ ਆਪਸ ਵਿੱਚ ਹੀ ਇੰਨੇ ਪਾਟ ਗਏ। ਇਹ ਵੀਡੀਓ ਪਹਿਲਾਂ ਸੁਣਿਓ, ਫਿਰ ਆਪਾਂ ਇਹ ਤੇ ਗੱਲ ਕਰਾਂਗੇ। ਇਹ ਭਾਈ ਤੇਜਿੰਦਰ ਸਿੰਘ ਟਿੰਮਾ ਰਾਜਸਥਾਨ ਵਾਲੇ ਫੈਡਰੇਸ਼ਨ ਦੇ, ਉਸ ਵੇਲੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਮਵਰ ਆਗੂ ਸਨ, ਜੇਲ੍ਹ ਵੀ ਕੱਟੀ ਜੋਧਪੁਰ। ਸੁਣਿਓ ਤੁਸੀਂ ਇਹਨਾਂ ਨੂੰ।
ਤੁਹਾਨੂੰ ਇੱਕ ਵੀਡੀਓ ਵਿਖਾ ਰਹੇ ਹਾਂ ਦਲਜੀਤ ਸਿੰਘ ਬਿੱਟੂ ਦੀ। ਇਹ ਵੀਡੀਓ ਸੁਣੋ, ਇੱਕ ਇੱਕ ਅੱਖਰ ਸੁਣੋ, ਉਸ ਤੋਂ ਬਾਅਦ ਆਪਾਂ ਦੁਬਾਰਾ ਫਿਰ ਗੱਲ ਕਰਦੇ ਹਾਂ।
ਦੁਸ਼ਮਣ ਖੁਸ਼ੀ ਮਨਾਵੇ, ਉਹ ਤਾਂ ਦੇਖ ਯਾਦ ਆਉਂਦਾ ਆ। ਆਪਣੇ ਚੋਂ ਕੋਈ ਇਸ ਤਰ੍ਹਾਂ ਕਰੇ, ਉਹਦਾ ਕੀ ਮਤਲਬ ਹੋਇਆ? ਫਿਰ ਇੱਕ ਮੈਂ ਗੱਲ ਕਰਾਂਗੇ ਕਿ ਜਿਹੜੇ ਵੀ ਬੰਦਿਆਂ ਨੇ ਕੋਈ ਗੱਲ ਕਰਨੀ ਹੁੰਦੀ ਆ, ਸੰਘਰਸ਼ ਬਾਰੇ ਬਹੁਤ ਗੱਲਾਂ ਹੋ ਸਕਦੀਆਂ ਆ, ਜੰਗ ਦੇ ਵਿੱਚ ਬਹੁਤ ਕੁਝ ਹੁੰਦਾ ਆ, ਉਹ ਕੋਈ ਆਮ ਹਾਲਾਤ ਤਾਂ ਨਹੀਂ ਹੁੰਦੇ। ਉਹਦੇ ਬਾਰੇ ਜੇ ਕੋਈ ਵੀ ਗੱਲ ਆ, ਕੋਈ ਗੱਲ ਕਰਨੀ, ਉਹਦਾ ਇੱਕ ਤਰੀਕਾ ਸਾਨੂੰ ਸਾਡੀ ਪਰੰਪਰਾ ਨੇ, ਗੁਰੂ ਨੇ ਦਿੱਤਾ ਆ। ਉਹ ਪੰਜ ਸਿੰਘਾਂ 'ਚ, ਗੁਰੂ ਦੀ ਹਜ਼ੂਰੀ ਵਿੱਚ ਜਾਂ ਕੋਈ ਪ੍ਰਤਿਸ਼ਠਿਤ ਜਾਂ ਪ੍ਰਵਾਨਕ ਸ਼ਖਸੀਅਤਾਂ ਦੇ ਵਿੱਚ ਲੈ ਕੇ ਆਪਾਂ ਕਰ ਸਕਦੇ ਹਾਂ। ਜੇ ਕੋਈ ਵੀ ਗੱਲ ਆ, ਕੋਈ ਸ਼ੰਕਾ, ਕੋਈ ਸਵਾਲ ਪੁੱਛਣਾ ਕਿਸੇ ਤੋਂ ਵੀ ਸਾਡੇ ਤੋਂ, ਉਹ ਤੁਸੀਂ ਇਸ ਤਰ੍ਹਾਂ ਪੁੱਛ ਸਕਦੇ ਹੋ, ਅਸੀਂ ਜਵਾਬ ਦਿੰਦੇ ਹਾਂ। ਪਰ ਜਿਹੜਾ ਇਹ ਤਰੀਕਾ ਆ ਕਿ ਸੋਸ਼ਲ ਮੀਡੀਆ ਤੇ ਜਾ ਕੇ, ਚੈਨਲਾਂ ਤੇ ਜਾ ਕੇ, ਬਾਜ਼ਾਰਾਂ 'ਚ, ਚੌਂਕਾਂ 'ਚ ਜਾ ਕੇ ਸੰਘਰਸ਼ ਦੇ ਲੀਡਰਸ਼ਿਪ ਬਾਰੇ ਸਵਾਲ ਕਰਨੇ, ਇਹ ਕੋਈ ਸਾਡਾ ਤਰੀਕਾ ਨਹੀਂ। ਇਹ ਦੁਸ਼ਮਣ ਦੇ ਹਿੱਤ ਦੀਆਂ ਗੱਲਾਂ ਕਰਨੀਆਂ, ਇਹ ਪ੍ਰਵਾਨਿਤ ਨਹੀਂਗਾ। ਇਹ ਸਮਝਣਾ ਚਾਹੀਦਾ ਸਾਰਿਆਂ ਨੂੰ ਤੇ ਨਿਸ਼ਾਨਦੇਹੀ ਚਾਹੇ ਹੋਣੀ ਚਾਹੀਦੀ ਕਿ ਕੌਣ ਕੀ ਕਰ ਰਿਹਾ ਹੈ।
ਤੁਸੀਂ ਸਾਰੀ ਵੀਡੀਓ ਸੁਣੀ, ਦੇਖੋ ਕਿੰਨੀ ਚਲਾਕੀ ਨਾਲ ਆਪਣੇ ਕੀਤੇ ਗੁਨਾਹਾਂ ਤੇ ਪਰਦਾ ਪਾਇਆ ਜਾ ਰਿਹਾ ਹੈ। ਅੱਜ ਦਲਜੀਤ ਸਿੰਘ ਬਿੱਟੂ ਕਹਿ ਰਹੇ ਹੈ ਕਿ ਕੋਈ ਗੱਲਬਾਤ ਹੋਵੇ ਤੇ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਕੋਈ ਪੰਜ ਸਿੰਘ ਬੈਠ ਜਾਓ, ਪੰਜ ਮੋਹਤਬਰ ਬੰਦੇ ਬੈਠ ਜਾਓ, ਕੋਈ ਜ਼ਿੰਮੇਵਾਰ ਸ਼ਖਸੀਅਤਾਂ ਬੈਠ ਜਾਓ, ਉੱਥੇ ਕੋਈ ਗਿਲੇ ਸ਼ਿਕਵੇ ਬੈਠ ਕੇ ਹੱਲ ਕਰੋ। ਪਰ ਕੀ ਭਾਈ ਦਲਜੀਤ ਸਿੰਘ ਬਿੱਟੂ ਇਹ ਗੱਲ ਦੱਸਣਗੇ ਕਿ ਸੰਤਾਂ ਦੇ ਸਭ ਤੋਂ ਨਜ਼ਦੀਕੀ ਸਾਥੀ ਤੁਹਾਡੀ ਕਮੇਟੀ ਨੂੰ ਚੁਣ ਚੁਣ ਕੇ ਮਾਰੇ, ਤੁਸੀਂ ਬੈਠੇ ਸੀਗੇ? ਤੁਸੀਂ ਗੁਰਿੰਦਰ ਸਿੰਘ ਭੋਲੇ ਨੂੰ ਮਹਿਤੋਂ ਧੋਖੇ ਨਾਲ ਬੁਲਾ ਕੇ ਸ਼ਹੀਦ ਕੀਤਾ, ਜਿਸ ਭੋਲੇ ਬਾਰੇ ਕਿਹਾ ਸੀਗਾ ਸੰਤਾਂ ਨੇ ਕਿ ਮੈਂ ਇਹਨੂੰ ਦਿਲ ਨਾਲ ਤੋਲਿਆ। ਤੁਸੀਂ ਅਮਰ ਸ਼ਹੀਦ ਭਾਈ ਹਰਮਿੰਦਰ ਸੰਧੂ ਘਰੇ ਗਏ, ਗੱਲਬਾਤ ਦਾ ਬਹਾਨਾ ਬਣਾ ਕੇ ਗਏ ਤੇ ਘਰ ਜਾ ਕੇ ਗੋਲੀਆਂ ਮਾਰ ਕੇ ਸ਼ਹੀਦ ਕਰਤਾ। ਤੁਸੀਂ ਲੋਕਾਂ ਨੇ ਚਮਕੌਰ ਸਿੰਘ ਰੋਡੇ ਘਰ ਬਹਿ ਕੇ ਰੋਟੀ ਖਾ ਕੇ, ਉਹਦੀ ਮਾਂ ਤੋਂ ਰੋਟੀ ਖਾ ਕੇ ਤੇ ਬਾਹਰ ਜਾ ਕੇ ਗੋਲੀਆਂ ਮਾਰ ਕੇ ਚਮਕੌਰ ਸਿੰਘ ਰੋਡੇ ਨੂੰ ਸ਼ਹੀਦ ਕਰਤਾ। ਤੁਸੀਂ ਸਰਬਜੀਤ ਰੋਪੜ ਨੂੰ ਜਿਉਂਦਿਆਂ ਨੂੰ ਵੱਢਿਆ।
ਚਕੂਏ ਨਾਲ ਵੱਢ ਕੇ ਸ਼ਹੀਦ ਕੀਤਾ, ਸੁਖਵੰਤ ਸਿੰਘ ਅੱਕਾਂ ਵਾਲੇ ਸ਼ਹੀਦ ਕੀਤਾ, ਭੁਪਿੰਦਰ ਸਿੰਘ ਲੋਂਗੀਆ ਸ਼ਹੀਦ ਕੀਤਾ। ਤੁਹਾਡੇ ਮਨ 'ਚ ਕਿਉਂ ਨਹੀਂ ਗੱਲ ਆਈ ਕਿ ਭਾਈ ਜੇ ਇਹਨਾਂ 'ਚ ਕੋਈ ਗੱਲ ਹੈਗੀ, ਆਪਾਂ ਬਹਿ ਕੇ ਗੱਲ ਕਰੀਏ? ਪਹਿਲਾਂ ਪੰਜ ਸਿੰਘ ਬੈਠੀਏ, ਅਕਾਲ ਤਖਤ ਸਾਹਿਬ ਬੈਠੀਏ, ਪੰਜ ਮੋਹਤਬਰ ਬੰਦੇ ਬੈਠੀਏ, ਆਪਾਂ ਗੱਲ ਕਰੀਏ। ਤੁਸੀਂ ਸਿੱਧੀਆਂ ਗੋਲੀਆਂ ਮਾਰਦੇ ਸੀਗੇ, ਫਿਰ ਜ਼ਿੰਮੇਵਾਰੀਆਂ ਚੱਕਦੇ ਸੀਗੇ। ਹੱਦ ਸੀ ਹੱਦ ਬੇਸ਼ਰਮੀ ਦੀ ਕਿ ਜ਼ਿੰਮੇਵਾਰੀ ਚ ਕਹਿੰਦੇ ਸੀਗੇ ਅਸੀਂ ਭੋਗ ਨਾਲ ਭੋਗ ਮਿਲਾਵਾਂਗੇ, ਵੀ ਮਤਲਬ ਇੱਕ ਮਾਰਿਆ, ਇੱਕ ਦਾ ਸਿਵਾ ਠੰਡਾ ਨਹੀਂ ਹੋਇਆ ਤੇ ਦੂਜੇ ਸਿਵੇ ਦੀ ਤਿਆਰੀ ਕਰਾਂਗੇ। ਤੁਹਾਨੂੰ ਕਦੀ ਦਿਮਾਗ 'ਚ ਨਹੀਂ ਆਇਆ? ਅੱਜ ਕਿਉਂਕਿ ਤੁਹਾਨੂੰ ਲੋਕੀ ਲਾਹਨਤਾਂ ਪਾਉਣ ਲੱਗ ਗਏ, ਤੁਹਾਡੇ ਖੁਦ ਦੇ ਬੰਦਿਆਂ ਦੀ ਗੋਲੀਆਂ ਵੱਜਣ ਲੱਗ ਗਈਆਂ ਤੇ ਤੁਹਾਨੂੰ ਬਹਿਣ ਦੀ ਗੱਲ ਯਾਦ ਆ ਗਈ। ਕਮਾਲ ਹੋ ਗਈ ਤੁਹਾਡੀ ਯਾਰ। ਕਿੰਨਾ ਵੱਡਾ ਧਰੋਹ ਕਰ ਰਹੇ ਕੌਮ ਨਾਲ, ਕਿੰਨਾ ਧਰੋਹ ਕੀਤਾ ਤੁਸੀਂ, ਕਿੰਨੇ ਕੌਮ ਦੇ ਜਵਾਨ ਸ਼ਹੀਦ ਕੀਤੇ।
ਹੁਣ ਵੀਰੋ, ਇਹਦੇ ਵਿੱਚ ਜੇ ਆਪਾਂ ਇਹ ਗੱਲ ਕਰੀਏ ਵੀ ਏਜੰਸੀਆਂ ਨੇ ਕਰਾਤਾ ਜਾਂ ਕਿਹਨੇ ਕਰਾਤਾ, ਚਲੋ ਮੰਨ ਲਓ ਏਜੰਸੀਆਂ ਪਿੱਛੇ ਹੋਣਗੀਆਂ, ਫਿਰ ਇਹਨਾਂ ਚੋਂ ਕਿਹੜੀ ਧਿਰ ਸੀ ਜਿਹੜੀ ਏਜੰਸੀਆਂ ਦੀ ਸੀ ਤੇ ਕਿਹੜੀ ਧਿਰ ਸੀ ਜਿਹੜੀ ਕੌਮ ਦੀ ਸੀ? ਕਿਉਂਕਿ ਦਲਜੀਤ ਸਿੰਘ ਬਿੱਟੂ ਵੀ ਉਸ ਵੇਲੇ ਦੇ ਨਾਮਵਰ ਸ਼ਖਸੀਅਤ, ਖਾੜਕੂ ਜਥੇਬੰਦੀਆਂ ਦੇ ਮੁਖੀ, ਇਹ ਵੀ ਨਾਮਵਰ ਸ਼ਖਸੀਅਤਾਂ ਸਨ, ਹਰਮੰਦਰ ਸਿੰਘ ਸੰਧੂ ਦੇ ਗਰੁੱਪ ਦੇ ਸਨ। ਹੁਣ ਉਹ ਤਾਂ ਕਹਿੰਦੇ ਸੀ ਵੀ ਹਰਮੰਦਰ ਸਿੰਘ ਸੰਧੂ ਏਜੰਸੀਆਂ ਦਾ ਬੰਦਾ ਸੀ, ਇਹ ਕਹਿੰਦੇ ਵੀ ਜਿਹੜੇ ਕਤਲ ਕਰਨ ਵਾਲੇ ਇਹ ਏਜੰਸੀਆਂ ਦੇ ਬੰਦੇ ਸੀ। ਇਹਦੇ ਵਿੱਚ ਹੁਣ ਤੁਸੀਂ ਨਿਰਣਾ ਕਰਿਓ ਤੇ ਕਿੰਨਾ ਚੰਗਾ ਹੁੰਦਾ ਜੇ ਕੋਈ ਉਸ ਵੇਲੇ ਦੇ ਆਗੂ ਇਹ ਨੌਜਵਾਨਾਂ ਨੂੰ ਬਿਠਾ ਕੇ ਇਹਨਾਂ ਦੇ ਮਨ ਮੁਟਾਵ ਦੂਰ ਕਰਦੇ ਤੇ ਇਹ ਐਡਾ ਵੱਡਾ ਜਿਹੜਾ ਨਫ਼ਰਤ ਦਾ ਬੀ ਇਹਨਾਂ ਦੇ ਵਿੱਚ ਨਾ ਡਿੱਗਦਾ। ਦੂਜਾ ਵੱਡਾ ਜਰਨੈਲ ਵਸਨ ਸਿੰਘ ਜ਼ਫਰਵਾਲ ਅੱਜ ਜਿਉਂਦਾ ਜਾਗਦਾ ਬੈਠਾ, 25,000 ਦੇ ਕਰੀਬ ਜ਼ਿੰਮੇਵਾਰੀ ਚੱਕੀ ਹੋਈ ਆ ਉਹਦੀ ਅਖਬਾਰਾਂ ਦੇ ਵਿੱਚ, ਤੇ ਹਜ਼ਾਰਾਂ ਨੌਜਵਾਨ ਉਹਦੇ ਗਰੁੱਪ ਦੇ ਵਿੱਚ ਸੀ ਜਿਹੜੇ ਸ਼ਹੀਦ ਹੋਏ ਜਾਂ ਮਾਰੇ ਗਏ ਕਹਿ ਲਓ। ਕੁਛ ਇਸੇ ਤਰ੍ਹਾਂ ਹੀ ਆਪਸੀ ਧੜੇਬੰਦੀ ਬਹੁਤ ਵੱਡੀ ਸੀ ਖਾੜਕੂਆਂ ਦੀ, ਉਹਦੇ ਵਿੱਚ ਕਿਸ ਨੂੰ ਦੋਸ਼ ਦਿਓਗੇ ਤੁਸੀਂ? ਉਹਨਾਂ ਮੌਤਾਂ ਦਾ ਜ਼ਿੰਮੇਵਾਰ ਕੌਣ ਹੈ? ਉਹ ਜਿਹੜੀਆਂ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਹੋਈਆਂ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਬਸਨ ਸਿੰਘ ਜ਼ਫਰਵਾਲ ਦੱਸੇ, ਬਿੱਟੂ ਦੱਸੇ, ਆਹ ਟਿੰਮੇ ਦੇ ਜਵਾਬ ਇੱਕ ਦੂਜੇ ਦੇ ਦੇਣ। ਤੇ ਜੇ ਅਸੀਂ ਨੌਜਵਾਨੀ ਨੂੰ ਆਵਾਜ਼ ਮਾਰਦੇ ਹਾਂ, ਤੇ ਜੇ ਨੌਜਵਾਨੀ ਕੱਲ੍ਹ ਨੂੰ ਫਿਰ ਇਸੇ ਧੋਖੇ ਦਾ ਸ਼ਿਕਾਰ ਹੋਣੀ ਹੈ, ਫਿਰ ਦੋਸ਼ ਕਿਹਨੂੰ ਦਿਓਗੇ? ਕਿਉਂਕਿ ਉਸ ਵੇਲੇ ਇੱਕ ਸੰਤਾਂ ਦਾ ਬਿਆਨ ਵੀ ਇੱਕ ਸਾਹਮਣੇ ਰੱਖਦੇ ਆ ਹਿੰਦੂਆਂ ਦੇ ਪ੍ਰਤੀ, ਪਰ ਉਹ ਹੋਰ ਮਨਸ਼ਾ ਦੇ ਵਿੱਚੋਂ ਦਿੱਤਾ ਗਿਆ ਬਿਆਨ ਸੀ। ਉਸ ਤੋਂ ਬਾਅਦ ਕਈ ਹਿੰਦੂਆਂ ਦੇ ਕਤਲ ਹੋਏ ਬੱਸਾਂ ਦੇ ਵਿੱਚੋਂ, ਜਿਵੇਂ ਕੱਲ੍ਹ ਢਿੱਲਵਾਂ ਵਾਲਾ ਆਪਾਂ ਗੱਲ ਕੀਤੀ ਸੀ, ਜਿਹੜੇ ਮਾਰਨ ਵਾਲੇ ਉਹਨਾਂ ਦਾ ਵੀ ਪਤਾ, ਕਿਉਂਕਿ ਸੰਤਾਂ ਨੂੰ ਹਿੰਦੂਆਂ ਦੇ ਇੱਕ ਦੁਸ਼ਮਣ ਵਜੋਂ ਉਸ ਬਿਆਨ ਨੂੰ ਆੜ ਬਣਾ ਕੇ ਖੜ੍ਹੇ ਕੀਤਾ ਗਿਆ। ਹਾਲਾਂਕਿ ਸੰਤਾਂ ਦਾ ਇਹੋ ਜਿਹਾ ਨਾ ਕਦੇ ਵਿਚਾਰਧਾਰਾ ਰਹੀ, ਨਾ ਕਦੇ ਰਵੱਈਆ ਰਿਹਾ।
ਤੇ ਇਸ ਕਰਕੇ ਵੀਰੋ, ਜਿਹੜੇ ਐਡਿਆਂ ਐਡਿਆਂ ਸਿਰਾਂ ਵਾਲੇ ਜਿਹੜੇ ਸਟੇਟਾਂ ਨੂੰ ਚਲਾਉਂਦੇ ਆ, ਉਹ ਬੜੇ ਅਗਾਂਹ ਤੋਂ ਅਗਾਂਹ ਲੰਘੇ ਹੁੰਦੇ ਆ। ਤੁਸੀਂ ਕਦੋਂ ਉਹਨਾਂ ਦੇ ਟਰੈਪ 'ਚ ਫਸ ਜਾਣਾ, ਤੁਹਾਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਅਗਲੇ। ਹੁਣ ਵੀਰੋ, ਮੈਂ ਤੁਹਾਨੂੰ ਇੱਕ ਉਹ ਵੀ ਵੀਡੀਓ ਦਿਖਾ ਦਿੰਦਾ, ਕਿਉਂਕਿ ਉਸ ਵੀਡੀਓ ਦੀ ਆਮ ਹੀ ਚਰਚਾ ਜਿਹੜੀ ਆ ਹੁੰਦੀ ਰਹਿੰਦੀ ਆ। ਹਾਲਾਂਕਿ ਉਹ ਕਿਸੇ ਹੋਰ ਮਨਸ਼ਾ ਦੇ ਵਿੱਚੋਂ ਵੀਡੀਓ ਸੰਤਾਂ ਵੱਲੋਂ ਬਿਆਨ ਦਿੱਤਾ ਗਿਆ ਸੀ, ਉਹਦੇ ਨਾਲ ਹਿੰਦੂਆਂ ਨਾਲ ਕੋਈ ਸੰਬੰਧ ਨਹੀਂ ਸੀ, ਕਿਉਂਕਿ ਇੱਕ ਦੁੱਖ ਹੁੰਦਾ ਜਦੋਂ ਸਟੇਟ ਦਾ ਮੁੱਦਾ ਇੱਕ ਹੋਵੇ, ਸਟੇਟ ਦੇ ਨਾਲ ਜਿਹੜੇ ਇੱਥੇ ਰਹਿੰਦੇ ਹੋਣ ਪੰਜਾਬ ਦੇ ਵਿੱਚ, ਪੰਜਾਬ ਦਾ ਆਪਾਂ ਖਾਂਦੇ ਹਾਂ, ਪੰਜਾਬ ਦਾ ਆਪਾਂ ਪੀਂਦੇ ਹਾਂ, ਤੇ ਜੇ ਆਪਾਂ ਪੰਜਾਬ ਦੇ ਪ੍ਰਤੀ ਆਪਦੀ ਭਾਵਨਾ ਸੁੱਚੀ ਨਹੀਂ ਰੱਖਦੇ ਤੇ ਪੰਜਾਬ ਦੀਆਂ ਹੱਕੀ ਮੰਗਾਂ ਦੇ ਪ੍ਰਤੀ ਇੱਕ ਧਿਰ ਬੋਲੇ ਹੀ ਨਾ, ਫਿਰ ਕਈ ਵਾਰੀ ਗੁੱਸਾ ਹੋਣਾ ਜਾਇਜ਼ ਹੈ। ਇਹ ਆ ਵੀਡੀਓ ਸੀ ਵੀਰੋ, ਉਹ ਸੁਣ ਲਿਓ ਤੁਸੀਂ।
ਅਸੀਂ ਭੇਜਿਆ ਮਹਾਂਪੁਰਖਾਂ ਦੀ ਮਾਤਾ ਨੂੰ ਲੈਣ ਵਾਸਤੇ ਬੱਸ ਨੂੰ, ਇਹ ਮਹਾਂਪੁਰਖਾਂ ਦੀ ਬਰਸੀ ਹੈ ਤੇ ਸਤਿਕਾਰਯੋਗ ਮਾਤਾ ਤੇ ਉਹਨਾਂ ਦਾ ਪਰਿਵਾਰ ਇੱਥੇ ਆਉਣਾ ਚਾਹੀਦਾ ਹੈ।
ਇਹ ਵੀਡੀਓ ਇੱਥੇ ਜੇ ਆਪਾਂ
ਸੰਤਾਂ ਨਾਲ ਵੀ ਮੈਂ ਗੱਲ ਕੀਤੀ ਸੀ, ਹੋਰ ਵੀ ਜਿੱਥੇ ਜਿੱਥੇ ਮੈਂ ਯੋਗ ਸਮਝਿਆ, ਇੱਕ ਥਾਂ ਤੇ ਸੁਨੇਹਾ ਦਿੱਤਾ ਸੀ ਵੀ ਜੇ ਤਾਂ 5 ਵਜੇ ਤੱਕ ਛੱਡ ਦਿਓ ਤੇ ਵਾਹ ਭਲੀ, ਤੇ ਨਹੀਂ ਤਾਂ ਕਹਿੰਦੇ ਨਾ ਲਪੇਟ ਲਪੁੱਟਣ ਵਾਲੀ ਗੱਲ ਮੇਰੇ ਕੋਲ ਕੋਈ ਨਹੀਂ। 5 ਵਜੇ ਤੱਕ ਬੱਸ ਛੱਡ ਦੇਵੋ ਤਾਂ ਚੰਗਾ ਹੈ, ਤੇ ਨਾ ਜੇ ਨਾ ਛੱਡੀ ਗਈ 5000 ਹਿੰਦੂਆਂ ਨੂੰ ਇੱਕ ਘੰਟੇ ਚ ਵੱਢਾਂਗੇ, ਯਾਦ ਰੱਖ ਲਿਓ।
ਇਸ ਬਿਆਨ ਨੂੰ ਆਧਾਰ ਬਣਾਇਆ ਗਿਆ ਕਿਉਂਕਿ ਸੰਤਾਂ ਨੇ ਜਿਹੜੀ ਬੱਸ ਭੇਜੀ ਸੀਗੀ ਝੀਂਡ ਵਾਲੇ ਪਿੰਡ ਸੰਤ ਬਾਬਾ ਕਰਤਾਰ ਸਿੰਘ ਜੀ ਦੀ ਮਾਤਾ ਨੂੰ ਲੈਣ ਵਾਸਤੇ, ਤੇ ਉਸ ਵੇਲੇ ਮੁਕਤਸਰ ਦੇ ਵਿੱਚ ਇੱਕ SHO Gurcharan Singh ਸਾਂਸੀ ਹੁੰਦਾ ਸੀ, ਉਹਦਾ ਕਤਲ ਹੋ ਗਿਆ ਸੀ ਉੱਥੇ ਉਸੇ ਦਿਨ ਹੀ। ਪਤਾ ਨਹੀਂ ਕਿਸੇ ਨੇ ਕੀ ਹੋਇਆ, ਟਕਸਾਲ ਦੇ ਸਿੰਘ ਸੀ, ਉਹਨਾਂ ਨੇ ਰਾਉਂਡ ਅਪ ਕਰ ਲਏ। ਇਹ ਉਹਦੇ ਗੁੱਸੇ ਦੇ ਵਿੱਚ, ਇਵਜ਼ ਦੇ ਵਿੱਚੋਂ ਦਿੱਤਾ ਹੋਇਆ ਬਿਆਨ ਸੀ, ਕਿਉਂਕਿ ਸੁਭਾਵਿਕ ਹੈ, ਕਿਉਂਕਿ ਮੈਂ ਅੱਗੇ ਵੀ ਕਹਿੰਦਾ ਮੈਂ ਸੰਤਾਂ ਦਾ ਉਪਾਸ਼ਕ ਹਾਂ, ਕਿਸੇ ਹੋਰ ਪਾਸੇ ਨੂੰ ਗੱਲ ਨੂੰ ਲੈ ਜਾਓ। ਪਰ ਇਸ ਬਿਆਨ ਦੇ ਵਿੱਚੋਂ ਕੁਝ ਸਾਡਿਆਂ ਨੇ, ਜਿਹੜੇ ਸਾਡੇ ਵਿੱਚੋਂ ਗਦਾਰ ਟਾਈਪ ਲੋਕ ਸੀ, ਉਹਨਾਂ ਨੇ ਕਿਵੇਂ ਸੰਤਾਂ ਦੀ ਕਿਰਦਾਰ ਕੁਸ਼ੀ, ਹਿੰਦੂਆਂ ਦੇ ਦੁਸ਼ਮਣ ਵਜੋਂ ਬਣਾ ਕੇ ਸੰਤਾਂ ਨੂੰ ਪੇਸ਼ ਕੀਤਾ। ਇਹ ਇਹਦੇ ਵਿੱਚ ਉਪਜੀ ਹੋਈ ਇੱਕ ਸੋਚ ਸੀ, ਕਿਉਂਕਿ ਜਦੋਂ ਸਟੇਟ ਨੇ ਗੜਬੜ ਪੈਦਾ ਕਰਨੀ ਹੁੰਦੀ ਹੈ, ਘਾਣ ਕਰਾਉਣਾ ਹੁੰਦਾ, ਉਦੋਂ ਪੁਰਾਣੇ ਬਦਮਾਸ਼, ਪੁਰਾਣੇ ਕ੍ਰਿਮੀਨਲ, ਇਹੋ ਜਿਹੇ ਲੋਕ ਜਿਹੜੇ ਫਿਰ ਇਕੱਠੇ ਕੀਤੇ ਜਾਂਦੇ ਆ ਤੇ ਵਿੱਚ ਵਾੜੇ ਜਾਂਦੇ ਆ ਇਹਨਾਂ ਧਿਰਾਂ ਦੇ। ਇਸੇ ਤਰ੍ਹਾਂ ਹੀ ਜਿਹੜੇ ਬਦਨਾਮ ਪੁਲਿਸ ਅਫਸਰ ਜੇਲ੍ਹਾਂ ਜੂਲ੍ਹਾਂ 'ਚ ਹੁੰਦੇ, ਉਹਨਾਂ ਨੂੰ ਲਿਆ ਕੇ ਫਿਰ ਉਹਨਾਂ ਨੂੰ ਦੁਬਾਰਾ ਨੌਕਰੀਆਂ ਤੇ ਲਾਇਆ ਜਾਂਦਾ, ਕਿਉਂਕਿ ਸ਼ਿਕਾਰੀ ਉਠਾਉਣ ਵਾਲਾ ਤੇ ਸ਼ਿਕਾਰ ਕਰਨ ਵਾਲਾ ਇਕੱਠੇ ਸਹਿਮਤ ਹੁੰਦੇ। ਅੱਜ ਵੀਰੋ ਫਿਰ ਨੌਜਵਾਨੀ ਨੂੰ ਉਸੇ ਹੀ ਇੱਕ ਭੰਬਲ ਭੂਸੇ ਦੇ ਵਿੱਚ ਫਸਾਇਆ ਜਾ ਰਿਹਾ। ਤੇ ਨੌਜਵਾਨੀ ਨੂੰ ਮੈਂ ਇਹੀ ਗੱਲ ਕਹਿਣਾ ਨਾ, ਤੁਹਾਨੂੰ ਸੁਚੇਤ ਹੋਣ ਦੀ ਲੋੜ ਹੈ। ਜਿਹੜੇ ਇੰਨੇ ਘਰਾਂ ਦੇ ਚਿਰਾਗ ਬੁਝੇ, ਇੰਨੇ ਘਰਾਂ ਦੇ ਦੀਵੇ ਬੁਝੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਕੀ ਇਹ ਲੋਕ ਨੌਜਵਾਨੀ ਨੂੰ ਸੱਚ ਤਾਂ ਦੱਸਣ, ਤਾਂ ਜੇ ਅੱਗੇ ਵੀ ਤੁਹਾਨੂੰ ਕੋਈ ਪੰਜਾਬ ਦੇ ਵਾਸਤੇ ਕੋਈ ਸੰਘਰਸ਼ ਲੜਦੇ ਹੋ, ਪਿਛਲੀਆਂ ਚੀਜ਼ਾਂ ਤੋਂ ਸਬਕ ਲਏ ਜਾਂਦੇ ਆ।
ਹੁਣ ਵੀਰੋ, ਜਿਹੜਾ ਭਾਨੇ ਸਿੱਧੂ ਦਾ ਇਹ ਕਾਂਡ ਹੋਇਆ, ਗੁਰਿੰਦਰ ਸਿੰਘ ਰੰਗਰੇਟੇ ਵਾਲਾ ਤੇ ਭਾਨੇ ਸਿੱਧੂ ਵਾਲਾ ਸੇਮ ਕਾਂਡ ਹੈ। ਉਹੀ ਲਫ਼ਜ਼ ਜ਼ਬਾਨ ਉਹਦੀ ਸੀ ਤੇ ਉਹੀ ਭਾਨੇ ਸਿੱਧੂ ਦੀ ਸੀ। ਕਿਉਂਕਿ ਮੈਂ ਕਹਿੰਦਾ ਵੀ ਧੱਕੇ ਦੇ ਅਸੀਂ ਖਿਲਾਫ ਹਾਂ ਜੇ ਕਿਸੇ ਨਾਲ, ਪਰ ਜਦੋਂ ਡਾਕੂਮੈਂਟਲੀ ਸਬੂਤ ਸਾਹਮਣੇ ਪਏ ਆ। ਹੁਣ ਰੁਲਦੂ ਸਿੰਘ ਮਾਨਸਾ ਦੀ ਇੱਕ ਵੀਡੀਓ ਸੁਣਿਓ, ਫਿਰ ਤੁਸੀਂ ਇਹ ਤੇ ਆਪਾਂ ਅੱਗੇ ਜ਼ਿਕਰ ਕਰਦੇ ਹਾਂ। ਕਿਉਂਕਿ ਜੇ ਇਹ ਸਿਆਣੇ ਆਗੂ ਨੇ, ਜੇ ਟਿਕਾਉਣ ਵਾਲੇ ਹੋਣ ਤੇ ਉਹਨਾਂ ਲੜਕੀਆਂ ਦੇ ਪਰਿਵਾਰਾਂ ਨਾਲ ਗੱਲ ਕਰਨ, ਟਰੈਵਲ ਏਜੰਟਾਂ ਨਾਲ ਨਹੀਂ। ਟਰੈਵਲ ਏਜੰਟਾਂ ਦੇ ਖਿਲਾਫ ਵੀ ਪੁਲਿਸ ਕਾਰਵਾਈ ਆਪਦੀ ਕਰੇ। ਉਹਨਾਂ ਨੂੰ ਕੋਈ ਛੋਟ ਨਹੀਂ ਮਿਲ ਗਈ ਵੀ ਜੇ ਉਹਨਾਂ ਨੇ ਭਾਨੇ ਤੇ ਪਰਚੇ ਕਰਾਤੇ ਤੇ ਖਨੀ ਉਹ ਕਹਿਣ ਵੀ ਅਸੀਂ ਸੁਰਖਰੂ ਹੋ ਗਏ ਆ। ਉਹਦੇ ਤੇ ਅਸੀਂ ਹੁਣ ਗਾਂਹ ਤੁਰਾਂਗੇ, ਜਿਹੜੇ ਨਜਾਇਜ਼ ਨੇ ਉਹਨਾਂ ਦੇ ਖਿਲਾਫ ਕਾਰਵਾਈਆਂ ਹੋਣੀਆਂ ਚਾਹੀਦੀਆਂ। ਜਿਹੜੇ ਜਾਇਜ਼ ਹੈ, ਜਿਹੜੇ ਆਪਦਾ ਪੂਰਾ ਕਰਦੇ ਆ, ਜਿਹੜੇ ਅਪਰੂਵਲ ਨੇ, ਉਹ ਕੰਮ ਕਰਨ, ਉਹ ਵੀ ਸਹੀ ਕੰਮ ਕਰਨ। ਤੇ ਲੋਕਾਂ ਨੂੰ ਵੀ ਅਪੀਲ ਆ ਵੀ ਐਵੇਂ ਬਾਹਰ ਦੇ ਝਾਂਸੇ 'ਚ ਆ ਕੇ ਪੰਡਾਂ ਦੇ ਪੰਡ ਪੈਸੇ ਨਾ ਫੜਾ ਦਿਆ ਕਰੋ। ਅੱਜ ਮੇਰੇ ਕੋਲੇ ਕੋਈ ਵੀਰ ਆਏ ਸੀ, 10 ਲੱਖ ਰੁਪਈਆ ਦਿੱਤਾ ਉਹਨਾਂ ਨੇ ਤੇ ਏਜੰਟ ਦਾ ਉਹਨਾਂ ਨੂੰ ਪਤਾ ਹੀ ਨਹੀਂ ਕਿੱਥੋਂ ਦਾ। ਕਮਾਲ ਦੀ ਗੱਲ ਹੋ ਗਈ ਯਾਰ। ਮੈਂ ਕਿਹਾ 10 ਲੱਖ ਰੁਪਈਆ ਤੁਸੀਂ ਐਂ ਹੀ ਫੜਾਤਾ? ਕਹਿੰਦੇ ਜੀ ਫੋਨ ਤੇ ਗੱਲ ਹੋਈ ਸੀ ਤੇ ਇਕੱਲੀ ਇਹ ਫੋਟੋ ਆ ਏਜੰਟ ਦੀ ਸਾਡੇ ਕੋਲ। ਦੱਸੋ ਹੁਣ ਉੱਥੇ ਕਿਹਦਾ ਕਸੂਰ ਹੈ ਜੀ? ਤੇ ਆਹ ਵੀਡੀਓ ਵੀਰੋ ਸੁਣਿਓ ਇੱਕ, ਫਿਰ ਆਪਾਂ ਇਹ ਤੇ ਅੱਗੇ ਗੱਲ ਕਰਦੇ ਹਾਂ।
ਭਾਨੇ ਸਿੱਧੂ ਦੇ ਪਰਿਵਾਰ ਨੂੰ ਤੇ ਇਸ ਪਿੰਡ ਵਾਲਿਆਂ ਨੂੰ ਫਿਕਰ ਨਾ ਕਰਿਓ, ਬਿਨਾਂ ਜ਼ਮਾਨਤ ਤੋਂ ਰਿਹਾ ਕਰਾ ਕੇ ਲਿਆਵਾਂਗੇ, ਚਿੰਤਾ ਨਾ ਕਰਿਓ, ਬਿਨਾਂ ਜ਼ਮਾਨਤ ਤੋਂ। ਮੈਂ ਧਾਰਨਾ ਦੇ ਸਕਦਾ, ਮਨਜੀਤ ਢੇਰ ਨੂੰ ਇੱਥੋਂ ਦੀਆਂ ਅਦਾਲਤਾਂ ਨੇ, ਇੱਥੋਂ ਦੇ ਪ੍ਰਸ਼ਾਸਨ ਨੇ 20 ਸਾਲੀ ਸਜ਼ਾ ਕਰਤੀ ਸੀ। ਇੱਕ ਮਹੀਨਾ ਲੱਗਾ ਸੀ ਸਾਨੂੰ ਸੜਕ ਦੇ ਉੱਤੇ ਬਹਿ ਕੇ।
ਹੁਣ ਵੀਰੋ, ਜੇ ਇਹ ਗੱਲਾਂ ਜਾਇਜ਼ ਹੈ ਤੇ ਫਿਰ ਕੱਲ੍ਹ ਨੂੰ ਜਿਹੜਾ ਮੰਗੂ ਬੱਠ ਨਿਹੰਗ ਹੈ, ਉਹਦੇ ਹੱਕ 'ਚ ਵੀ ਧਰਨਾ ਲਾ ਕੇ ਉੱਥੇ ਬਹਿ ਜਾਣਗੇ ਵੀ ਪ੍ਰਸ਼ਾਸਨ ਨੂੰ ਨਵਾ ਕੇ ਛੁਡਾਵਾਂਗੇ। ਕੀ ਇਹ ਜਾਇਜ਼ ਹੈ? ਕਰਨ ਵਾਲੀ ਜੇ ਗੱਲ ਕਰਨ ਤੇ ਉਹਨਾਂ ਲੜਕੀਆਂ ਨੂੰ ਆਪਦੇ ਭਰੋਸੇ 'ਚ ਲੈ ਕੇ, ਕਿਉਂਕਿ ਸਾਡੀਆਂ ਹੀ ਧੀਆਂ ਨੇ ਉਹ, ਸਾਡੇ ਪੰਜਾਬ ਦੀਆਂ ਹੀ ਧੀਆਂ ਨੇ ਉਹ। ਕਿਸੇ ਦੇ ਧੀ ਦੇ ਪ੍ਰਤੀ ਮਾੜਾ ਲਫ਼ਜ਼ ਬੋਲਣਾ, ਜੇ ਅਸੀਂ ਕਹਿੰਦੇ ਵੀ ਰੰਗਰੇਟੇ ਦੇ ਖਿਲਾਫ ਕਾਰਵਾਈ ਜਾਇਜ਼ ਹੈ, ਤੇ ਸਾਨੂੰ ਉਦੋਂ ਉਹੀ ਅਫਸਰਾਂ ਨੇ ਕਿਹਾ ਫਿਰ ਇਹ ਨਜਾਇਜ਼ ਕਿਵੇਂ ਹੈ ਜੀ? ਫਿਰ ਸਾਡੇ ਕੋਲੇ ਕੋਈ ਜਵਾਬ ਨਹੀਂ ਸੀ ਇਸ ਚੀਜ਼ ਦਾ। ਹੁਣ ਵੀ ਜਿਹੜੀ ਆਹ ਗੱਲ ਕਰ ਰਹੇ ਹੋ ਤੁਸੀਂ, ਇਹਦੇ ਡਾਕੂਮੈਂਟਲੀ ਸਬੂਤ ਆ, ਤੁਸੀਂ ਉਸ ਮੁੰਡੇ ਨੂੰ ਹੋਰ ਚੱਕਰਾਂ 'ਚ ਨਾ ਫਸਾਓ। ਕੱਲ੍ਹ ਨੂੰ ਅਗਲੀਆਂ ਅਦਾਲਤਾਂ ਵਿੱਚ ਜਾ ਕੇ ਗਵਾਹੀ ਦੇਣਗੀਆਂ ਕੁੜੀਆਂ, ਉੱਥੇ ਤੁਸੀਂ ਅਦਾਲਤਾਂ ਦੇ ਅੱਗੇ ਧਰਨੇ ਲਾ ਲਓਗੇ? ਅਦਾਲਤਾਂ ਤੁਹਾਡੇ ਧਰਨਿਆਂ ਦੇ ਪ੍ਰੈਸ਼ਰ ਥੱਲੇ ਆ ਜਾਣਗੀਆਂ। ਇਸ ਕਰਕੇ ਜੇ ਕੋਈ ਤੁਰੇ ਹੋ ਤਾਂ ਚੰਗੀ ਸੇਧ ਦਿਓ, ਨੌਜਵਾਨੀ ਨੂੰ ਚੰਗੇ ਰਾਹ ਤੇ ਤੋਰੋ। ਹੁਣ ਵੀਰੋ, ਉਸੇ ਦਿਨ ਫਰੀਦਕੋਟ ਬੇਅਦਬੀ ਵਾਲੇ ਕੇਸਾਂ ਦੀ ਤਰੀਕ ਸੀ, ਭੁੱਲ ਗਏ ਅਸੀਂ।
3 ਤਰੀਕ ਹੁਣ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਦਾ ਇਨਸਾਫ ਮਾਰਚ ਹੈ। ਇੱਕ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨਹੀਂ, ਹਜ਼ਾਰਾਂ ਗੁਰਦੇਵ ਸਿੰਘ ਕਾਉਂਕੇ ਫਾਈਲਾਂ ਦੇ ਵਿੱਚ ਪਏ ਆ ਜਿਹੜੇ ਇਨਸਾਫ ਮੰਗਦੇ ਆ ਤੇ ਜਿਨ੍ਹਾਂ ਦੇ ਮਾਪੇ ਭਟਕਦੇ ਰੋਂਦੇ ਤੁਰੇ ਫਿਰਦੇ ਆ ਵੀ ਸਾਨੂੰ ਇੱਕ ਡੈਥ ਸਰਟੀਫਿਕੇਟ ਹੀ ਦੇ ਦਿਓ। 7 ਸਾਲ ਬਾਅਦ ਤਾਂ ਕਾਨੂੰਨ ਵੀ ਮੰਨਦਾ ਵੀ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਜਿਹੜਾ ਬੰਦਾ ਨਾ ਮਿਲੇ। ਸਾਨੂੰ ਲੜਾਈ ਤਾਂ ਇਹ ਲੜਨ ਦੀ ਚਾਹੀਦੀ ਸੀ, ਅਸੀਂ ਕਿਹੜੇ ਪਾਸੇ ਨੌਜਵਾਨੀ ਨੂੰ ਤੋਰ ਲਿਆ, ਕਿਹੜੀ ਸੇਧ ਲੈ ਕੇ ਕਿੱਧਰ ਨੂੰ ਨੌਜਵਾਨੀ ਤੋਰ ਲਈ ਅਸੀਂ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਅਪੀਲ ਰੱਦ ਹੋਈ। ਉੱਥੇ ਮੈਨੂੰ ਕੀ ਮੈਂ ਕਹਾਂ ਯਾਰ, ਸਿੱਖ ਲੀਡਰ ਵੀ ਜਿਹੜੀ ਲੀਡਰਸ਼ਿਪ ਆ ਜਿਹੜੀ ਉਸ ਮੁੱਦੇ ਦੇ ਉੱਤੇ ਚੁੱਪ ਹੋ ਗਈ। ਬਲਦੇਵ ਸਿੰਘ ਸਿਰਸਾ ਉੱਥੇ ਬੋਲਣ ਲੱਗੇ, ਉਹਨਾਂ ਤੋਂ ਫੇਰ ਮਾਈਕ ਖੋਹਿਆ ਗਿਆ। ਮੈਂ ਤਾਂ ਸਿਰਸਾ ਸਾਹਿਬ ਨੂੰ ਅਪੀਲ ਕਰਦਾ ਵੀ ਤੁਸੀਂ ਜਾਇਆ ਹੀ ਨਾ ਕਰੋ ਜੀ ਇਹੋ ਜਿਹੀਆਂ ਥਾਵਾਂ ਤੇ। ਅਸੀਂ ਇਸੇ ਕਰਕੇ ਨਹੀਂ ਜਾਂਦੇ। ਮੇਰੇ ਨਾਲ ਇੱਕ ਥਾਂ ਤੇ ਹੋਈ ਸੀ, ਹਾਲਾਂਕਿ ਮੈਂ ਪੁਲਿਸ 'ਚ ਰਿਹਾ, ਮੈਂ ਫਿਰ ਵੀ ਆਪਦੀ ਕੌਮ ਦੀ ਗੱਲ ਕਰਦਾ, ਆਪਦੀ ਨੌਜਵਾਨੀ ਦੀ ਗੱਲ ਕਰਦਾ। ਉੱਥੇ ਜਦੋਂ ਰੋਕਿਆ ਜਾਂਦਾ ਵੀ ਆਹ ਗੱਲ ਨਹੀਂ ਕਰਨੀ, ਉਦੋਂ ਬਿਹਤਰ ਆ ਵੀ ਨਾ ਜਾਓ, ਜਵਾਨੀ ਨੂੰ ਚੰਗੀ ਸੇਧ ਦਿਓ। ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ। ਮੇਰੀ ਕਦੇ ਵੀ ਭਾਸ਼ਾ ਮਰਿਆਦਾ ਤੋਂ ਬਾਹਰ ਨਹੀਂ ਗਈ, ਨਾ ਅੱਜ ਗਈ, ਨਾ ਅੱਜ ਤੋਂ 20 ਸਾਲ ਪਹਿਲਾਂ ਗਈ। ਇਸ ਕਰਕੇ ਭੜਕਾਓ ਨਾ, ਕਿਸੇ ਦੇ ਪੁੱਤ ਨਾ ਮਰਵਾਓ। ਜਿਨ੍ਹਾਂ ਦੇ ਮਰੇ ਉਹਨਾਂ ਨੂੰ ਪੁੱਛ ਕੇ ਦੇਖੋ। ਇਹ ਜਿਹੜੇ ਆ ਅੱਜ ਬੈਠੇ ਆ ਲੋਕ, ਇਹ ਜਵਾਬ ਦੇਣ ਮਾਵਾਂ, ਉਹਨਾਂ ਮਾਵਾਂ ਨੂੰ ਜਿਨ੍ਹਾਂ ਦੇ ਘਰਾਂ ਦੇ ਘਰ ਉਜਾੜ ਦਿੱਤੇ ਇਹਨਾਂ ਲੋਕਾਂ ਨੇ। ਅਸੀਂ ਪ੍ਰਾਪਤ ਕੀ ਕੀਤਾ? ਲੱਖਾਂ ਨੌਜਵਾਨ ਮਰਵਾ ਕੇ ਅਸੀਂ 1978 ਤੋਂ ਅਸੀਂ ਗਿਣਦੇ ਹਾਂ, ਅੱਜ ਤੱਕ ਲੱਖਾਂ ਨੌਜਵਾਨ ਅਸੀਂ ਮਰਵਾਇਆ ਆਪਦਾ। ਕੀ ਪ੍ਰਾਪਤੀ ਹੈ ਸਾਡੀ, ਦੱਸ ਹੀ ਦਿਓ ਅੱਜ ਤੱਕ। ਏਜੰਸੀਆਂ ਨੇ ਕਰਾਤਾ ਜੀ, ਪੁਲਿਸ ਨੇ ਕਰਤਾ ਜੀ, ਔਰ ਉਹ ਦੋਸ਼ ਲਾਉਣੇ ਬੜੇ ਸੌਖੇ ਆ। ਜਿਹੜੇ ਆਪਣੇ ਹੱਥੋਂ ਆਹ ਕੁਛ ਹੋਏ, ਇਹਦੇ ਜਵਾਬਦੇਹ ਕੌਣ ਹੈ? ਹੁਣ ਇੱਕ ਮੈਂ ਰਿਕਾਰਡਿੰਗ ਤੁਹਾਨੂੰ ਸੁਣਾਉਣਾ ਵੀਰੋ, ਦੀਪ ਸਿੱਧੂ ਦੀ ਅੱਜ ਚਰਚਾ ਫੇਰ ਹੋ ਰਹੀ ਹੈ। ਅੱਜ ਇਹੀ ਲੋਕ ਕਹਿ ਰਹੇ ਉਹਦੀ ਜੋ ਗੱਲਾਂ ਸੀ ਠੀਕ ਸੀ, ਉਸ ਵੇਲੇ ਇਹੀ ਲੋਕ ਉਹਨੂੰ ਗੱਦਾਰ ਕਹਿੰਦੇ ਸੀ, ਇਹੀ ਲੋਕ ਉਹਨੂੰ ਸਟੇਜ ਤੇ ਨਹੀਂ ਚੜ੍ਹਨ ਦਿੰਦੇ ਸੀ। ਕਿਉਂਕਿ ਸਾਡੀ ਇੱਕ ਬਦਕਿਸਮਤੀ ਆ, ਜਿਉਂਦੇ ਦੀ ਅਸੀਂ ਕਦਰ ਨਹੀਂ ਪਾਉਂਦੇ ਤੇ ਮਰਿਆਂ ਨੂੰ ਅਸੀਂ ਰੋਨੇ ਪਿੱਟਦੇ ਫਿਰਦੇ ਹਾਂ, ਫਿਰ ਅਸੀਂ ਮੋਢਿਆਂ ਤੋਂ ਨਹੀਂ ਲਾਹ ਸਕਦੇ। ਇਹ ਸਾਡੀ ਬਦਕਿਸਮਤੀ ਆ। ਤੇ ਨੌਜਵਾਨੀ ਲੀਡਰਲੈਸ, ਏਮਲੈਸ ਹੋਈ ਫਿਰਦੀ ਆ। ਜਿਹੜੀਆਂ ਸਾਡੀਆਂ ਮੇਨ ਮੰਗਾਂ ਉਹ ਅਸੀਂ ਭੁੱਲ ਗਏ। ਹੁਣ ਮੈਂ ਤੁਹਾਨੂੰ ਇੱਕ ਉਹ ਸੁਣਾਉਣਾ ਹੈ, ਸਰਦਾਰ ਕੁਲਵਿੰਦਰ ਸਿੰਘ ਤਲਵਾੜਾ। ਮੈਂ ਉੱਥੇ ਮਿਲਣ ਵੀ ਇਹਨਾਂ ਨੂੰ ਗਿਆ ਸੀ, ਪਰ ਇਹ ਮੈਨੂੰ ਮਿਲੇ ਨਹੀਂ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਚੰਡੀਗੜ੍ਹ ਧਰਨਾ ਲੱਗਾ। ਮੈਂ ਇਹਨਾਂ ਨੂੰ ਸਵਾਲ ਇਹੀ ਪੁੱਛਣਾ ਸੀ ਵੀ ਤੁਸੀਂ ਉਸ ਦਿਨ ਸਹੀ ਸੀ ਜਾਂ ਤੁਸੀਂ ਅੱਜ ਸਹੀ ਹੋ। ਉਹ ਸੁਣਿਓ ਫਿਰ, ਉਹ ਸੁਣਿਓ ਜੀ।
ਜੀ ਆਪਣੇ ਮੋਗੇ ਤੋਂ। ਹੈਲੋ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਬਾ ਜੀ, SATPAL ਬੇਨਤੀ ਕਰਦਾ ਜੀ ਆਪਣੇ ਮੋਗੇ ਤੋਂ। ਅੱਗੇ ਵੀ ਆਪਣੀ ਹੋਈ ਸੀ ਗੱਲ, ਸਬ ਇੰਸਪੈਕਟਰ।
ਮੈਂ ਕਿਹਾ ਜੀ ਬਹੁਤ ਤੁਹਾਡੀ ਤਾਂ ਬਾਂਹ ਹੀ ਟੁੱਟ ਗਈ ਹੈ ਕਿ ਨਾ?
ਹਾਂਜੀ, ਕੀ ਕਰੀਏ,
ਬਹੁਤ ਵੱਡਾ ਘਾਟਾ ਚਲੋ ਜਿੱਥੇ ਕੌਮ ਨੂੰ ਪਿਆ, ਸਾਨੂੰ ਪਿਆ ਹਨਾ। ਸਿੱਖੀ ਦਾ ਦਰਦ ਜਿਹੜਾ, ਤੁਹਾਡੇ ਤੋਂ ਉਮੀਦਾਂ ਬੜੀਆਂ ਸੀ ਜੋੜੀ ਤੋਂ ਤੁਹਾਡੀ ਕੌਮ ਨੂੰ। ਤੇ
ਲੱਗੇ ਹੋਏ ਸੀ ਜੀ ਜਿੰਨੇ ਜੋਗੇ ਹੈਗੇ ਸੀ, ਖਤਮ ਹੋ ਗਈ ਕਹਾਣੀ।
ਹਾਂ ਵੀ ਬਾਬਾ ਜੀ ਬਹੁਤ ਧੱਕਾ ਹੋਇਆ। ਚਲੋ ਮੈਂ ਇਹ ਚਾਹੁੰਦਾ, ਮੈਂ ਚੰਡੀਗੜ੍ਹ ਆਉਣਾ ਤੇ ਤੁਹਾਨੂੰ ਮੈਂ ਮਿਲਣਾ ਜ਼ਰੂਰ ਹੈ, ਤੇ ਮਿਲਣ ਤੋਂ ਬਾਅਦ ਕਿਉਂਕਿ ਮੇਰਾ ਵੀ ਤਜਰਬਾ ਹੈ ਪੁਲਿਸ ਦਾ, ਇੱਕ ਵਾਰੀ ਮੈਂ ਤੁਹਾਡੇ ਨਾਲ ਉੱਥੇ ਘਟਨਾ ਵਾਲੀ ਸਥਾਨ ਤੇ ਜਾਣਾ ਚਾਹੁੰਦਾ।
ਹੁਣ ਉੱਥੇ ਕੀ ਕਰਾਂਗੇ ਜੀ ਜਾ ਕੇ?
ਕੋਈ ਕਲੂ ਤਾਂ ਕੋਈ ਨਾ ਕੋਈ। ਮੈਂ 32 ਬਲਾਈਂਡ ਮਰਡਰ ਟ੍ਰੇਸ ਇਹੋ ਜਿਹੇ ਕੀਤੇ ਆ ਵੀ ਇਹਨਾਂ ਦਾ ਕੋਈ ਮੂੰਹ ਸਿਰ ਵੀ ਨਹੀਂ ਸੀ ਹੁੰਦਾ।
ਨਹੀਂ, ਉਹ ਐਸੀ ਗੱਲ ਹੈ ਨਹੀਂ ਕੋਈ।
ਹਾਂ ਨਹੀਂ, ਪਹਿਲੀ ਨਜ਼ਰ ਤੋਂ ਤਾਂ ਐਕਸੀਡੈਂਟ ਹੀ ਲੱਗਦਾ,
ਐਕਸੀਡੈਂਟ ਹੈ 100%।
ਕਿਉਂਕਿ ਕੈਪਟਨ ਕਮਲਜੀਤ ਸਿੰਘ ਜਦੋਂ ਹਾਦਸਾ ਹੁੰਦਾ। ਬਾਕੀ ਆਪਾਂ ਕੱਲ੍ਹ ਨੂੰ ਕਰਾਂਗੇ। ਇਹ ਮੇਰੀ ਤੇ ਬਾਬਾ ਪਲਵਿੰਦਰ ਤਲਵਾੜੇ ਦੀ ਗੱਲ ਹੋ ਰਹੀ ਹੈ। ਮੈਂ ਇਹਨਾਂ ਨੂੰ ਕਿਹਾ ਵੀ ਮੈਂ ਚੰਡੀਗੜ੍ਹ ਆਉਣਾ, ਕਿਉਂਕਿ ਮਹਿਕਮੇ ਦੌਰਾਨ ਅਸੀਂ ਬੜੇ ਇਹੋ ਜਿਹੇ ਬਲਾਈਂਡ ਮਰਡਰ ਟਰੇਸ ਕੀਤੇ, ਐਕਸੀਡੈਂਟਾਂ 'ਚੋਂ ਮਰਡਰ ਟਰੇਸ ਹੋਏ, ਤੇ ਆਪਣੇ ਮੂੰਹੋਂ ਕਹਿ ਰਿਹਾ ਵੀ ਕੀ ਕਰਾਂਗੇ ਜਾ ਕੇ ਉੱਥੇ ਜੀ, ਇਹ ਐਕਸੀਡੈਂਟ ਹੀ ਆ। ਹੁਣ ਅੱਜ ਵੀਰੋ ਫਿਰ ਕਿਹੜੀ ਵਿਚਾਰਧਾਰਾ ਬਦਲ ਗਈ? ਉਸ ਨੌਜਵਾਨ ਨਾਲ ਹਰੇਕ ਨੇ ਧੋਖਾ ਕੀਤਾ। ਆ ਜਿਹੜੇ ਅੱਜ ਨਾਂ ਵੇਚ ਰਹੇ ਆ ਨਾ ਉਹਦਾ, ਉਹਨਾਂ ਨੇ ਵੀ ਧੋਖਾ ਕੀਤਾ। ਕਿਉਂਕਿ ਜਿਨ੍ਹਾਂ ਲੋਕਾਂ ਦੇ ਮਗਰ ਅਸੀਂ ਲੱਗਦੇ ਹਾਂ, ਖਾਸ ਕਰਕੇ ਸਿਆਸਤ ਦੇ ਵਿੱਚ ਸਾਡੀ ਬਦਕਿਸਮਤੀ ਆ, ਸਾਡੇ ਕੋਲੇ ਬੜੇ ਨੌਜਵਾਨ, ਕਾਬਲ ਤੋਂ ਕਾਬਲ ਪੜ੍ਹੇ ਲਿਖੇ ਨੌਜਵਾਨ, ਤਾਂ ਧਰਮ ਦੇ ਬਾਣੇ ਅਤੇ ਬਾਣੀ ਦੇ ਧਾਰਨੀ ਨੌਜਵਾਨ ਅਸੀਂ 200 ਵੀ ਨਹੀਂ ਤਿਆਰ ਕਰ ਸਕਦੇ। ਅਸੀਂ ਫਿਰ ਬੇਈਮਾਨਾਂ, ਠੱਗਾਂ, ਗੁੰਡਿਆਂ, ਬਦਮਾਸ਼ਾਂ ਦੇ ਮਗਰ ਤੁਰੇ ਵੀ ਹਾਂ। ਇਹਨਾਂ ਲੋਕਾਂ ਦੀਆਂ 100 ਕਮਜ਼ੋਰੀਆਂ ਸਟੇਟਾਂ ਕੋਲੇ ਪਈਆਂ, ਸਟੇਟ ਕੋਲੇ। ਜਿੱਦੇ ਉਹਨਾਂ ਦਾ ਦਿਲ ਕੀਤਾ ਉਦੋਂ ਇਹਨਾਂ ਦੀ ਬਾਂਹ ਮਰੋੜ ਕੇ ਅਗਲੇ ਨੇ ਪਿੱਛੇ ਲਾ ਲੈਣੀ ਹੈ, ਤੇ ਤੁਸੀਂ ਐਨ ਚਰਸਤੇ 'ਚ ਖੜੇ ਹੋਣਾ, ਨਾ ਤੁਹਾਨੂੰ ਇੱਧਰ ਦਾ ਪਤਾ ਲੱਗਣਾ ਵੀ ਅਸੀਂ ਹੁਣ ਇੱਧਰ ਨੂੰ ਜਾਈਏ ਕਿ ਅਸੀਂ ਇੱਧਰ ਨੂੰ ਜਾਈਏ ਕਿ ਇੱਧਰ ਨੂੰ ਜਾਈਏ। ਫਿਰ ਸਾਡੇ ਕੋਲੇ ਕੁੱਲ ਮਿਲਾ ਕੇ ਹੁੰਦਾ ਕੀ ਆ? ਗਾਲਾਂ। ਠੀਕ ਆ, ਹੁਣ ਜਿਹੜੇ ਬੰਦੇ ਨੂੰ ਜਿਹੜਾ ਕੋਈ ਉੱਠਦਾ ਮੁੱਖ ਮੰਤਰੀ ਨੂੰ ਗਾਲਾਂ, ਜਿਹੜਾ ਕੋਈ ਉੱਠਦਾ ਉਹਨੂੰ ਗਾਲਾਂ, ਉਹ ਵੀਰੋ ਉਹਨੂੰ ਲੋਕਾਂ ਨੇ ਚੁਣਿਆ, ਉਹਨੇ ਆਪਦੀ ਟਰਮ ਪੂਰੀ ਕਰਨੀ ਹੀ ਕਰਨੀ। ਸਾਡਾ ਕੰਮ ਤਾਂ ਇਹ ਆ ਵੀ ਅਸੀਂ ਉਹਨਾਂ ਤੋਂ ਆਪਦੇ ਮੁੱਦੇ ਹੱਲ ਕਰਵਾਈਏ। ਰੌਲਾ ਪਾ ਕੇ ਅਸੀਂ ਕੀ ਖੱਟ ਲਿਆ, ਅੱਗੇ ਕੀ ਖੱਟਿਆ 17 ਸਾਲਾਂ 'ਚ? ਆਹ ਕੁਛ ਹੀ ਚੱਲੀ ਗਿਆ। ਤੁਹਾਡੇ ਕੋਲੇ ਵੋਟ ਤੰਤਰ ਹੈ, ਲੋਕਤੰਤਰ ਹੈ, ਆਹ 3 ਸਾਲਾਂ ਨੂੰ ਲਾਹ ਕੇ ਇਹਨਾਂ ਨੂੰ ਚੁਣ ਲਿਓ, ਇਹ ਵੇਖ ਲਾਂਗੇ ਕਿਹੜੇ ਰੰਗ ਲਾ ਦਿੰਦੇ ਆ, ਕਿਹੜਾ ਵਿਜ਼ਨ ਆ। ਪਹਿਲਾਂ ਦੱਸਣ ਤਾਂ ਸਹੀ ਨਾ ਵੀ ਪੰਜਾਬ ਨੂੰ ਬਚਾਉਣ ਦਾ ਤੇ ਪੰਜਾਬ ਨੂੰ ਇਹਦੇ ਵਿੱਚੋਂ ਕੱਢਣ ਦਾ ਇਹਨਾਂ ਕੋਲੇ ਵਿਜ਼ਨ ਕੀ ਆ। ਤੇ ਇਕੱਲਾ ਆਹ ਕੁਛ ਹੀ ਆ ਵੀ ਦੂਜੇ ਨੂੰ ਗਾਲਾਂ ਕੱਢ ਕੇ ਮਸ਼ਹੂਰ ਹੋਣਾ। ਵੀਰੋ, ਜਦੋਂ ਇੱਕ ਉਂਗਲ ਤੁਸੀਂ ਕਿਸੇ ਵੱਲ ਕਰਦੇ ਹੋ ਤੇ ਆ ਤਿੰਨ ਤੁਹਾਡੇ ਵੱਲ ਨੂੰ ਆਉਂਦੀਆਂ। ਅਗਲੀ ਵੀਡੀਓ 'ਚ ਸਾਰਾ ਜ਼ਿਕਰ ਕਰਾਂਗੇ। ਇੱਥੇ ਵੀਡੀਓ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।